ਅੱਜ ਪੂਰੇ ਪੰਜਾਬ ਭਰ ਵਿੱਚ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਬਰਨਾਲਾ ਕਚਹਿਰੀ ਚੌਂਕ ਤੋਂ ਲੈ ਕੇ ਡੀਸੀ ਕੰਪਲੈਕਸ ਵਿੱਚ ਤੱਕ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਅੱਜ punjab ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸਾਨਾਂ ਵਿੱਚ ਰੋਸ ਪਾਇਆ ਜਾ ਰਿਹਾ ਤੇ ਇੱਥੇ ਅੱਜ ਕਿਸਾਨ ਇਕੱਠੇ
ਅਡਾਨੀਆਂ ਅੰਬਾਨੀਆਂ ਨੂੰ ਸਾਰਾ ਕੁਝ ਸੰਭਾਇਆ ਜਾ ਸਕੇ। ਆ ਕਿਸਾਨਾਂ ਤੇ ਜ਼ਬਰ ਕਰਕੇ ਇਹ ਦਿਖਾਇਆ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਦੇ ਭਗਵੰਤ ਮਾਨ ਨੇ, ਜਿਹੜਾ ਕਹਿੰਦਾ ਸੀ ਮੈਂ ਹਾਂ ਹੀ ਜੱਟਾਂ ਦਾ ਮੁੰਡਾ, ਕਿ ਐਮਾਜ਼ੋਨ ਵਰਗੀਆਂ ਕੰਪਨੀਆਂ ਦੇ ਮਾਲਕਾਂ ਨੂੰ ਦਿਖਾਇਆ, WTO ਨੂੰ ਦਿਖਾਇਆ ਕਿ ਪਰਵਾਹ ਨਾ ਕਰੋ, ਅਸੀਂ ਤੁਹਾਡੇ ਨਾਲ ਹੈ, ਆਓ ਪੰਜਾਬ 'ਚ ਪੈਸਾ ਲਾਓ, ਲੁੱਟੋ। ਤੇ ਹੁਣ ਖੇਤੀ ਮੁਕਤ ਖੇਤੀ ਪ੍ਰੋਡਕਟਾਂ ਦਾ ਵਪਾਰ ਖੁੱਲ੍ਹਾ ਕਰਨ ਜਾ ਰਿਹਾ ਹੈ, ਜਿਹਦੇ ਤਹਿਤ ਇੱਥੋਂ ਦੇ ਸਾਰੇ ਲੋਕਾਂ ਨੇ ਰਗੜਿਆ ਜਾਣਾ, ਦੁੱਧ ਉਤਪਾਦਕ ਰਗੜੇ ਜਾਣੇ ਆ, ਲੱਕੜੀ ਵਾਲੇ ਰਗੜੇ ਜਾਣੇ ਆ, ਤੁਹਾਡੇ ਦੁਕਾਨਦਾਰ ਰਗੜੇ ਜਾਣੇ ਆ। ਇਸ ਲਈ ਭਰਾਵੋ, ਇਹ ਲੜਾਈ ਸਾਰਿਆਂ ਦੀ ਸਾਂਝੀ ਬਣਦੀ ਹੈ। ਠੀਕ ਹੈ, ਅੱਜ ਕਿਸਾਨ ਬੀਂਡੀ ਜੁੜੇ ਹੋਏ ਆ, ਉਹਨਾਂ ਨੂੰ ਜਦੋਂ ਕੁਛ ਸਰਕਾਰ ਨਹੀਂ ਦਿੰਦੀ, ਜੇ ਕਿਤੇ ਸੜਕਾਂ ਤੇ ਆ ਜਾਂਦਾ, ਸੜਕਾਂ ਰੋਕਣੀਆਂ ਪੈਂਦੀਆਂ। ਇਹਨੇ ਕਿਹੜੇ ਤਬਕੇ ਨੂੰ ਵੀ ਕੁੱਟਿਆ? ਮਜ਼ਦੂਰਾਂ ਨੂੰ ਇਹਨੇ ਕੁੱਟਿਆ, ਸਾਡੇ ਬੇਰੁਜ਼ਗਾਰ ਨੌਜਵਾਨਾਂ ਨੂੰ ਇਹਨੇ ਕੁੱਟਿਆ ਤੇ ਹੁਣ ਭਰਾਵੋ ਕਿਸਾਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ। ਪਹਿਲਾਂ 5 ਤਰੀਕ ਨੂੰ ਚੰਡੀਗੜ੍ਹ ਮੋਰਚਾ ਲਾਉਣਾ ਸੀ, 34 ਸੈਕਟਰ 'ਚ ਥਾਂ ਮੰਗਿਆ, ਕੋਈ ਸੜਕ ਨਹੀਂ ਸੀ ਰੁਕਦੀ, ਕੋਈ ਲੋਕਾਂ ਨੂੰ ਨਾਰਾਜ਼ਗੀ ਨਹੀਂ ਸੀ। ਅੱਗੇ 5 ਦਿਨ ਲਾ ਕੇ ਆਏ ਆ ਚੰਡੀਗੜ੍ਹ 'ਚ, ਸੜਕਾਂ ਤੇ ਰੋਕਿਆ, ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਇਹਨੇ ਫੜੋ ਫੜੀ ਕਰੀ ਤੇ ਸੜਕਾਂ ਤੇ ਨਾਕੇ ਲਾ ਕੇ ਸੜਕਾਂ ਆਪ ਰੋਕੀਆਂ। ਐਵੇਂ ਜਿਵੇਂ ਪਰਸੋਂ ਦੀ police ਲਾਈ ਹੈ, ਕੱਲ ਭਰਾਵੋ ਮੀਟਿੰਗ ਤੇ ਸੱਦ ਕੇ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਮੀਟਿੰਗ ਸੱਦ ਕੇ ਘਰੇ ਬੁਲਾ ਕੇ ਉਹਨਾਂ ਨੂੰ ਤਿਲਾਂ ਦੀ ਪੂੜੀ ਵਾਂਗੂ ਝਾੜ ਕੇ ਮੋੜਿਆ। ਤੇ ਹੁਣ ਕੱਲ ਆ ਦੋ ਮੋਰਚੇ ਜਿਹੜੇ ਸ਼ੰਭੂ ਤੇ ਖਨੌਰੀ ਤੇ ਚੱਲਦੇ ਆ, ਇਹਨਾਂ ਨੂੰ ਘਰੇ ਬੁਲਾ ਕੇ ਵਿਸ਼ਵਾਸਘਾਤ ਕੀਤਾ ਮੀਟਿੰਗ ਤੋਂ ਬਾਅਦ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਤੋਂ ਡੱਕਣ ਤੋਂ ਬਾਅਦ ਕੱਲ ਸਾਰੇ ਪੰਜਾਬ ਦੀ police ਲਾ ਕੇ ਕਰੋੜਾਂ ਰੁਪਈਆ ਦਾ ਸਮਾਨ ਜੇਸੀਬੀਆਂ ਨਾਲ ਚੱਕ ਚੱਕ ਕੇ ਭਰਾਵੋ ਖਤਾਨਾ ਸਿੱਟਿਆ, ਸੜਕਾਂ ਤੇ ਸਿੱਟਿਆ। ਜਿਹੜੇ ਆ ਵੀਰ ਕੁਝ ਦਿਨ ਪਹਿਲਾਂ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਚੱਲਿਆ, ਅਸੀਂ ਉਦੋਂ ਵੀ ਕਿਹਾ ਸੀ ਇਹ ਗਲਤ ਹੈ, ਅੱਜ ਵੀ ਕਹਿੰਦੇ ਆ ਗਲਤ ਹੈ। ਇੱਥੋਂ ਦੀ police ਨੂੰ ਕਿਹਨੇ ਅਧਿਕਾਰ ਦਿੱਤੇ ਕਿ ਕਿਸੇ ਦਾ ਘਰ ਢਾਹ ਦਿਓ? ਆਹ ਅਦਾਲਤ ਹੈ, ਵੱਡੇ ਵੱਡੇ ਜੱਜ ਹੈ, ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਕਿੰਨੀਆਂ ਤਨਖਾਹਾਂ ਲੈਂਦੇ ਆ, ਫਿਰ ਉਹ ਸਾਰੀਆਂ ਬੰਦ ਕਰ ਦਿਓ ਜੇ police ਹੀ ਫੈਸਲੇ ਕਰਨ ਤੇ ਲੱਗ ਗਈ।
ਕੀ ਕਰਨਗੇ ਜੇਲਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ? ਆ ਭਰਾਵੋ, ਆਪਣੀਆਂ ਜਥੇਬੰਦੀਆਂ ਆਈਆਂ, ਸਾਰੀਆਂ ਮਾਵਾਂ ਭੈਣਾਂ ਆਈਆਂ, ਆਂਗਣਵਾੜੀਆਂ ਦੀਆਂ ਭੈਣਾਂ ਆਈਆਂ, ਇੱਥੇ ਥਾਂ ਦੇ ਭਰਾਵੋ, ਖੁੱਲ੍ਹਾ ਕਰੋ ਇਹ ਖਾੜੇ ਨੂੰ। ਸਾਡੇ ਆਗੂਆਂ ਨੂੰ ਬੇਨਤੀ ਹੈ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਸ਼ਾਮਲ ਹੋਈਆਂ। ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਜਾਰੀ ਕਰੋ, ਜਾਰੀ ਕਰੋ, ਜਾਰੀ। ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕੀਤਾ ਸਮਝੌਤਾ ਲਾਗੂ ਕਰਾ ਕੇ ਰਹਾਂਗੇ। ਕੀ ਕਰਨਗੇ ਜੇਲਾਂ ਥਾਣੇ? ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰੋ, ਜੇਲੀਂ ਡੱਕੇ ਕਿਸਾਨਾਂ ਨੂੰ ਰਿਹਾ ਕਰੋ। ਕਿਸਾਨਾਂ ਨੂੰ ਰੋਕਿਆ ਤਾਂ ਫਿਰ ਸੜਕਾਂ ਕਿਸਾਨਾਂ ਨੇ ਕਿਵੇਂ ਰੋਕੀਆਂ? ਇਹ ਕਿਸਾਨਾਂ ਨੂੰ ਬਦਨਾਮ ਕਰਨ ਲਈ ਇੱਥੋਂ ਦੇ ਹਾਕਮਾਂ ਨੇ ਕੇਂਦਰ ਦੀ ਸਰਕਾਰ ਦੀ ਸਹਾਇਤਾ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਨੂੰ ਰੋਕ ਕੇ ਉੱਥੇ ਬਿਠਾਇਆ ਹੈ। ਤੇ ਜਿਵੇਂ ਪੰਜਾਬ ਦੀ ਸਰਕਾਰ ਭਗਵੰਤ ਮਾਨ ਦੀ